ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਸਾਰੇ ਵਧੀਆ ਹੋਵੋਗੇ। ਇੱਧਰ ਅਸੀਂ ਵੀ ਵਧੀਆ। ਸਵੇਰੇ ਸਵੇਰੇ ਸਾਡਾ ਡੇਲੀ ਵਾਲਾ ਹੀ ਕੰਮ, ਉੱਠ ਕੇ ਨਹਾ ਲਿਆ, ਧੋ ਲਿਆ, ਖਾ ਪੀ ਲਿਆ ਤੇ ਹੁਣ ਆਪਾਂ ਚੱਲੇ ਆਂ ਸਿੱਧਾ ਕੰਮ ਨੂੰ ਵਿਦ ਗ੍ਰੇਪਸ। ਖਾਂਦੇ ਜਾਵਾਂਗੇ ਗ੍ਰੇਪਸ ਨਾਲ ਨਾਲ। ਇੱਧਰ ਮੀਂਹ ਪੈ ਗਿਆ ਸੀ ਰਾਤ, ਹਾਲਤ ਤੁਸੀਂ ਚੈੱਕ ਕਰ ਸਕਦੇ ਹੋ। ਆਹਾਂ, ਮੋਢੇ ਤੋਂ ਹਾਲ ਆ ਦੇ ਵੀ ਆਪਾਂ ਸਾਫ਼ ਕਰਨਾ ਨਹੀਂ ਟਾਈਮ ਹੈਗਾ ਆਪਣੇ ਕੋਲ, ਆਪਾਂ ਚੱਲੇ ਆ। ਆਹਾ ਹਾ ਹਾ, ਨਾ ਕਰ।
ਕੱਪੜਾ ਹੋਰ ਲਿਆ ਤੇ ਨਾਲ ਲੱਗ ਜਾ।
ਨਾ ਯਾਰ, ਇਹ ਗੱਲ ਗਲਤ ਹੈ ਵੀਰੇ, ਆ ਕੇ ਸਾਫ਼ ਕਰਦਾ ਰਹੀ ਨਾ।
ਬੱਲੇ ਉਹ ਤੇਰੀ।
ਯਾਰ ਕਮਾਲ ਹੈ ਫਿਰ, ਇਹ ਤਾਂ ਗਲਤ ਗੱਲ ਹੈ ਨਾ ਯਾਰ।
ਪੁੱਛ ਉਹਨਾਂ ਨੂੰ, ਪੁੱਛ ਉਹਨਾਂ ਨੂੰ ਵੀ ਗਲਤ ਗੱਲ ਏ।
ਯਾਰ ਦੱਸੋ, ਗਲਤ ਗੱਲ ਹੈ, ਮੈਂ ਲੇਟ ਹੋਈ ਪਈ ਆ।
ਜਾ ਗਿੱਲਾ ਕਰਕੇ ਲਿਆ।
ਗਿੱਲਾ ਨਹੀਂ, ਸੁੱਕਾ ਸੁੱਕਾ ਪੂੰਝ ਲਾ। ਚਲੋ ਆਪਾਂ ਮਿਲਦੇ ਸ਼ਾਮ ਨੂੰ, ਇਹ ਤੁਹਾਨੂੰ ਦਿਨੇ ਮਿਲਣਗੇ ਜੋ ਕੁਛ ਕਰਨਾ।
ਤਾਂ ਹਾਂਜੀ ਗਾਇਸ, ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ ਆਪਣਾ ਕੰਡੈਂਸਰ ਚੇਂਜ ਹੋਇਆ ਸੀ ਪੱਖੇ ਦਾ ਅੰਦਰਲੇ ਦਾ। ਤਾਂ ਹੁਣ ਆਪਾਂ ਇਹਨੂੰ ਭੰਨ ਕੇ ਇਹਦੇ ਵਿੱਚੋਂ ਕੱਢਾਂਗੇ ਕੁਛ, ਦੇਖਦੇ ਆ ਨਿਕਲਦਾ ਕਿ ਨਹੀਂ। ਪਹਿਲਾਂ ਛੋਟੇ ਹੁੰਦੇ ਬਹੁਤ ਉਹਦੇ ਨਾਲ ਖੇਡਦੇ ਹੁੰਦੇ ਸੀ। ਚਲੋ ਬਾਕੀ ਮੈਨੂੰ ਇਹ ਛੋਟਾ ਲੱਗਣ ਡਿਆ, ਨਿਕਲ ਆਵੇ ਤਾਂ ਨਿਕਲ ਹੀ ਆਵੇ, ਕੋਈ ਪਤਾ ਨਹੀਂ। ਗਾਇਸ, ਬਾਹਰ ਆ ਗਏ ਆਪਾਂ, ਅੰਦਰ ਤਾਂ ਆਪਾਂ ਨੂੰ ਕੋਈ ਜਿਹਾ ਸੰਦ ਮਿਲਿਆ ਨਹੀਂ ਜਿਹਦੇ ਨਾਲ ਆਪਾਂ ਇਹਨੂੰ ਤੋੜੀਏ। ਇੱਥੋਂ ਵੱਟਾ ਵੁੱਟਾ ਲੱਭਦੇ ਆ। ਚੈੱਕ ਕਰੋ, ਆਪਾਂ ਫੇਰ ਕੱਪੜੇ ਨਾਲ ਐਨ ਸਾਫ਼ ਕਰਤੀ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਚੈੱਕ ਕਰੋ, ਸਾਫ਼ ਸੁਥਰੀ। ਲੱਭਦੇ ਆ ਰੋੜਾ ਕੋਈ, ਇੱਥੇ ਭੰਨਦੇ ਆ ਇਹਨੂੰ ਟਾਇਲ ਮਾਰ ਕੇ। ਬਹੁਤ ਪੱਕਾ ਹੈਗਾ ਇਹ। ਸੋ ਫਾਈਨਲੀ ਕ੍ਰੈਕ ਹੋ ਗਿਆ। ਹੁਣ ਵਿੱਚ ਵਾਲਾ ਮਟੀਰੀਅਲ ਆਪਾਂ ਘਰ ਜਾ ਕੇ ਕੱਢ ਲਾਂਗੇ। ਕੱਢ ਲਿਆ ਵਿੱਚੋਂ ਆਪਾਂ, ਇਹ ਆ ਰਬੜ। ਹੁਣ ਇਹਨੂੰ ਆਪਾਂ ਚਾਕੂ ਦੀ ਮਦਦ ਨਾਲ ਛਿੱਲ ਲਾਂਗੇ। ਗਾਇਸ, ਦਿਖਣ ਲੱਗ ਗਈ ਮਾੜੀ ਮਾੜੀ। ਹਾਂ, ਬਣੀ ਨਹੀਂ ਗੱਲ ਗਾਇਸ, ਹੁਣ ਆਪਾਂ ਫੇਰ ਚੱਲੇ ਆ ਦੁਬਾਰਾ। ਇੰਨੇ ਕੀ ਟੁੱਟੇ ਆ ਉਹਦੇ ਨਾਲ, ਚਾਕੂ ਨਾਲ ਕਰਦਾ ਰਹੀ ਪੇਚਕਸ ਨਾਲ, ਪਰ ਇਹ ਵੀ ਪੱਕਾ ਹੈ ਪੂਰਾ, ਪਲਾਸਟਿਕ ਹੀ ਬਣੀ ਪਈ ਹੈ। ਵੈਸੇ ਇਹ ਰਬੜ ਹੁੰਦਾ ਹੈ, ਪਰ ਇਹ ਹੁਣ ਲੱਗਦਾ ਕੁਆਲਿਟੀ ਵਧੀਆ ਆਉਣ ਲੱਗ ਗਈ। ਸਾਡੇ ਟਾਈਮ ਤੇ ਉਦੋਂ ਕੱਚੀ ਰਬੜ ਜੀ ਆਉਂਦੀ ਸੀ। ਤਾਂ ਹੁਣ ਦੁਬਾਰਾ ਆਪਾਂ ਆ ਗਏ ਸਟੇਸ਼ਨ ਤੇ, ਮਾਰ ਕੇ ਰੋੜਾ ਫੇਰ ਭੰਨ ਲੈਂਦੇ ਆ। ਚੈੱਕ ਕਰੋ, ਨਾਲੇ ਟਾਇਲ ਸਾਈਡ ਤੇ ਰੱਖ ਜਾਂਗੇ, ਅੱਗੇ ਵਿਚਾਲੇ ਰੱਖ ਦਾਂਗੇ। ਹੋ ਗਿਆ, ਹੋ ਗਿਆ, ਭੱਜ ਗਈਆਂ, ਭੱਜ ਗਈਆਂ, ਭੱਜ ਗਈਆਂ। ਟੁੱਟ ਗਿਆ, ਟੁੱਟ ਗਿਆ।
ये है वो ਸ਼ੈਲ। ਤੋ ਗਾਇਸ, ਫਾਈਨਲੀ ਨਿਕਲਣ ਵਾਲਾ ਹੀ ਹੈ। ਉੱਥੋਂ ਆਪਾਂ ਤਾਂ ਲੈ ਆਏ ਸੀਗੇ ਕਿਉਂਕਿ ਜੇ ਇਹਦੇ ਤੇ ਵੱਜ ਗਈ ਤਾਂ ਫਿਰ ਇਹ ਖਰਾਬ ਹੋ ਜਾਊਗਾ, ਇਹ ਵੀ ਬੈਂਡ ਹੋ ਜਾਂਦਾ ਹੁੰਦਾ। ਤਾਂ ਕਰਕੇ ਹੁਣ ਆਪਾਂ ਪੇਚਕਸ ਨਾਲ ਲੱਗੇ ਖੜੇ ਹਾਂ, ਛੋਟੇ ਜਿਹੇ ਪੇਚਕਸ ਨਾਲ ਲੱਗੇ ਖੜੇ, ਥੋੜਾ ਥੋੜਾ ਵੇਖੋ ਤੋੜ ਤੋੜ ਕੇ। ਉਹ ਗਾਇਸ, ਬਾਹਰ ਆ ਗਿਆ। ਹੁਣ ਆਪਾਂ ਕਰਦੇ ਇਹਦੀ ਅਨਬਾਕਸਿੰਗ। ਅਨਬਾਕਸਿੰਗ ਤਾਂ ਹੋ ਗਈ ਆ, ਉੱਪਰੋਂ ਲਾਉਣੇ ਆ ਟੇਪ ਜੀ। ਦੇਖੋ ਗਾਇਸ, ਪਹਿਲਾਂ ਉੱਪਰੋਂ ਐ ਇਦਾਂ ਦੀ ਵਾਈਟ ਟੇਪ ਉੱਤੇ ਹੀ, ਫਿਰ ਉਹ ਨਿਕਲਿਆ ਥੱਲੋਂ ਆ ਮੇਨ ਚੀਜ਼। ਚੈੱਕ ਕਰੋ। ਲਓ ਗਾਇਸ, ਗੰਦ ਪੈ ਚੁੱਕਿਆ ਹੈ। ਇੱਧਰ ਪੋਚਾ ਲੱਗਦਾ ਪਿਆ ਸੀ, ਆਪਾਂ ਪਾਵਾਂਗੇ ਥੋੜਾ ਜਿਹਾ ਹੋਰ ਗੰਦ। ਆਵਾਜ਼ ਸੁਣੋ ਤੁਸੀਂ। ਇਹਦਾ ਸਭ ਤੋਂ ਵੱਡਾ ਟਾਸਕ ਇਹ ਹੁੰਦਾ ਵੀ ਇਹਨੂੰ ਬਰਾਬਰ ਖੋਲ੍ਹਣਾ, ਓਕੇ ਕਰਕੇ ਖੋਲ੍ਹਣਾ, ਨਹੀਂ ਤਾਂ ਦੇਖੋ ਹੁਣ ਥੋੜਾ ਸਾਈਡ ਤੇ ਜਾ ਰਿਹਾ ਨਾ ਇੱਧਰੋਂ। ਦੇਖੋ ਗਾਇਸ, ਖਾਲੀ ਕਰਦੇ ਲੱਗੇ ਆਪਾਂ। ਇੰਨਾ ਨਿਕਲਿਆ, ਸੈੱਲ ਥੋੜਾ ਜਿਹਾ ਰਹਿ ਗਿਆ। ਹੁਣ ਆਪਾਂ ਇਕੱਠਾ ਕਰਕੇ ਪਾਵਾਂਗੇ ਡਸਟਬਿਨ 'ਚ। ਤੁਸੀਂ ਥੱਲੇ ਵੀ ਦੇਖ ਸਕਦੇ ਹੋ, ਖਲਾਰਾ ਫਿਰ ਪੈ ਚੁੱਕਿਆ ਹੈ, ਗਾਲਾਂ ਪੈਣਗੀਆਂ, ਆ ਵੀ ਚੱਕਣਾ ਹੈ। ਤੇ ਚਲੋ ਗਾਇਸ, ਦੇਖੋ ਕਰਤੀ ਰੋਲ ਆਪਾਂ ਚੁਟਕੀ ਮਾਰ ਕੇ ਪੂਰਾ ਰੋਲ ਕੀਤਾ, ਪਰ ਦੇਖੋ ਸਾਈਜ਼ ਬਹੁਤ ਵੱਡਾ ਹੋ ਗਿਆ, ਪਹਿਲਾਂ ਛੋਟਾ ਸੀ। ਕੋਈ ਚੱਕਰ ਨਹੀਂ। ਇਹਦੇ ਨਾਲ ਪਤਾ ਕੀ ਕਰਦੇ ਹੁੰਦੇ ਸੀ, ਇਹਨੂੰ ਅੱਗੇ ਵੱਟਾ ਬੰਨ੍ਹ ਕੇ ਨਾ ਐ ਸੱਟ ਦਿੰਦੇ ਸੀ, ਇਹ ਜਾਂਦੀ ਸੀ ਫਰਰ ਕਰਦੀ। ਕਰਕੇ ਦਿਖਾਵਾਂ ਫਿਰ ਤੁਹਾਨੂੰ। ਵੱਟਾ ਬੰਨ੍ਹਤਾ ਆਪਾਂ, ਹੁਣ ਇਧਰ ਖਾਲੀ ਪਲਾਟ ਇੱਥੇ ਸੱਟਦੇ ਆ। ਆਹ ਦੇਖੋ, ਇਹ ਤਾਂ ਮੈਂ ਏਰੀਆ ਕਰਕੇ ਥੋੜਾ ਘੱਟ ਉੱਚਾ ਸੱਟਿਆ, ਨਹੀਂ ਤਾਂ ਫੁੱਲ ਉੱਚੀ ਸੱਟੀ ਆ ਨਾ, ਫੇਰ ਆਉਂਦਾ ਥੱਲੋਂ ਐ ਕਰਦਾ। ਕਰਿਓ ਟਰਾਈ ਜੇ ਤੁਹਾਡੇ ਵੀ ਕਦੀ ਸੈੱਲ ਚੇਂਜ ਹੋਇਆ ਤਾਂ। ਹਾਂਜੀ, ਮੌਸਮ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਬੱਦਲ ਬੱਦਲ ਹੋਏ ਪਏ ਆ, ਹਵਾ ਚੱਲੀ ਜਾਂਦੀ ਠੰਡੀ। ਆਪਾਂ ਆ ਗਏ ਲਾਲੀ ਲੈ ਕੇ ਰੋਡ ਦੇ ਉੱਪਰ, ਆਉਣੇ ਆ ਹੁਣ ਸਿੱਧਾ ਮੋਟੋ ਸੈਟਅਪ ਤੇ। ਦਿਖਾਵਾਂ ਤੁਹਾਨੂੰ ਇਹ ਜਿਹੜਾ ਕਰਨ ਵਾਲਾ ਉਹ ਆਪਾਂ ਜਿਹਦੇ 'ਚ ਫੋਨ ਹੋਲਡ ਹੋਊਗਾ, ਉਹ ਆਪਾਂ ਇਹਦੇ 'ਚ ਰੱਖਿਆ ਹੋਇਆ। ਦੇਖੋ, ਇੱਕ ਆਹ ਹੈ और एक ये है, इसको वापस लगा देंगे। ਚਲੋ ਓਕੇ ਹੋ ਗਈ। ਇਹਨੂੰ ਆਪਾਂ ਕਰਦੇ ਹਾਂ ਅਟੈਚ, ਫਿਰ ਮਿਲਦੇ ਹਾਂ ਸਿੱਧਾ ਮੋਟੋ ਸੈਟਅਪ ਤੇ। ਤਾਂ ਲਓ ਜੀ ਗਾਇਜ਼, ਹੋ ਗਏ ਆਪਾਂ ਰੈਡੀ, ਲੈ ਕੇ ਬਾਬੇ ਦਾ ਨਾਮ।
ਪਹਿਲਾਂ ਸੜਕ ਕ੍ਰਾਸ ਕਰ ਲਈਏ ਧਿਆਨ ਨਾਲ, ਫੇਰ ਦੇਖਦੇ ਆਂ। ਮੌਸਮ ਬਹੁਤ ਵਧੀਆ ਹੋਇਆ ਪਿਆ, ਬਸ ਕਮੀ ਹੁਣ ਇੱਕ ਮਾਈਕ ਦੀ ਏ। ਆਪਾਂ ਆ ਗਏ ਕੁਲਚੇ ਵਾਲੇ ਕੋਲੇ, ਜਿਹੜਾ ਗੁਰਦੁਆਰੇ ਦੇ ਸਾਹਮਣੇ ਦਾ, ਦੂਸਰਾ ਹੈ ਨਹੀਂ ਸੀਗਾ, ਤਾਂ ਕਰਕੇ। ਮੌਸਮ ਵੀ ਵਧੀਆ ਸੀ, ਮੈਂ ਕਿਹਾ ਚਲੋ ਕੁਲਚੇ ਹੀ ਖਾ ਲਈਏ। ਆਪਾਂ ATM ਆਏ ਸੀ ਥੋੜੀ ਜਿਹੀ ਕੈਸ਼ ਜਮ੍ਹਾਂ ਕਰਾਉਣ। ਹੋ ਗਏ, ਕਿਉਂਕਿ ਕੈਸ਼ ਆਨਲਾਈਨ ਦਾ ਹੀ ਜ਼ਮਾਨਾ ਹੈ ਅੱਜ ਕੱਲ੍ਹ। ਕੈਸ਼ ਕਰੀਏ ਤਾਂ 150 ਦੇਣਾ ਹੁੰਦਾ, 500 ਦੇ ਕੇ ਬਾਕੀ ਭੁੱਲ ਜਾਂਦੇ ਆ, ਤਾਂ ਕਰਕੇ ਜਮ੍ਹਾਂ ਕਰਾਉਣ 'ਚ ਹੀ ਫਾਇਦਾ ਹੈ। ਗੂਗਲ ਪੇ ਕਰੋ ਯੂਜ਼।
ਹੈਲੋ, ਕਿਵੇਂ ਤੁਸੀਂ ਸਾਰੇ? ਰੋਟੀਆਂ ਦਾ ਟਾਈਮ ਹੋ ਗਿਆ। ਹਮ ਪਧਾਰ ਚੁੱਕੇ हैं घर पे। ਉਹ ਫੜਾਈ, ਚਾਕਲੇਟ ਖਾਈਏ ਦੇ।
ਮੰਚ।
ਮੰਚ ਪੈਸੇ ਵੱਧ ਗਏ ਸੀ ਉਹਦੇ, ਉਹਨੇ ਪੈਸੇ ਤਾਂ ਮੋੜੇ ਨਹੀਂ, ਤੂੰ ਆਦਾ ਹੀ ਲੈ ਲਓ। ਆ ਪਹਿਲਾਂ ਲੁੱਟੀ ਅੱਧੀ ਲੈ ਲੈ।
ਅੱਜ ਮੈਂ ਸਨੀਕਰ ਵਾਲੀ ਵੀਡੀਓ ਦੇਖੀ ਉਹਦੇ ਚ।
ਤੇ ਦੂਜਾ ਸਬਜ਼ੀ ਤੇ ਇਹਨਾਂ ਨੇ ਕੋਈ ਬਣਾਈ ਨਹੀਂ ਗੀ, ਤੇ ਹੁਣ ਇਹਨਾਂ ਦਾ ਇਰਾਦਾ ਵੀ ਆਲੂ ਵਾਲੇ।
ਬਣਾਈ ਨਹੀਂ, ਅੱਜ ਸਾਡਾ ਮਨ ਹੀ ਨਹੀਂ ਸੀ ਸਬਜ਼ੀ ਨਾਲ ਰੋਟੀ ਖਾਣ ਦਾ।
ਹਾਂ, ਸਿੱਧਾ ਕਹੋ, ਸੁੱਝਿਆ ਨਹੀਂ ਤੁਹਾਨੂੰ।
ਸੁੱਝਿਆ ਨਹੀਂ ਕੁਝ ਵੀ ਕੀ ਬਣਾਈਏ।
ਤੁਹਾਨੂੰ
ਵੀਡੀਓ ਦੇਖੀ, ਉਹਦੇ ਚ ਉਹ ਨਿਕਲਦਾ ਹੈ ਕੀੜਾ।
ਜਦੋਂ ਸਬਜ਼ੀ ਨਾ ਸੁੱਝੇ ਉਹਦੇ ਨਾਲ ਆਲੂ ਵਾਲੇ ਪਰੌਂਠੇ। ਹੁਣ ਦਹੀਂ ਲੈ ਕੇ ਆਏ, ਹੁਣ ਬਣਨਗੇ ਆਪਣੇ ਘਰੇ ਆਲੂ ਵਾਲੇ ਪਰੌਂਠੇ ਰਾਤ ਨੂੰ। ਬਣਾਓ ਫਿਰ, ਮੈਂ ਨਹਾ ਨੂੰ ਕੇ ਆਵਾਂ, ਉਬਲੀ ਪਈਆਂ।
आलू हमने बॉईल करके रख लिए थे, प्याज हमने चीर लिए हैं, अब हम लून मिर्च डालें। ਆਪਾਂ ਪਰੌਂਠਿਆਂ ਦੀ ਸਟਫਿੰਗ ਰੈਡੀ ਕਰ ਲਈ ਹੈ, ਹੁਣ ਆਪਾਂ ਬਣਾਉਣੇ ਆ ਰੋਟੀ। Yummy yummy ready.
Guys, मैंने रोटी शोटी खा लिया और अभी आप सोच रहे होगे कि यहाँ लाली लिपस्टिक लगा के लड़की किधर जा रही है इस वक्त, मतलब ਘਰੇ ਕੀ ਕਰਦੀ ਹੈ। तो हम ਨਹੀਂ, ਮਤਲਬ ਵੀਰਾ ਮੈਨੂੰ ਛੱਡਣ ਚੱਲਿਆ। ਮੇਰੀਆਂ ਫਰੈਂਡਸ ਆਈਆਂ ਹੋਈਆਂ, ਜਿਵੇਂ ਆਪਾਂ ਪਰਸੋਂ ਗਏ ਸੀ ਘੁੰਮਣ ਵਾਸਤੇ, ਮੇਲਾ ਘੁੰਮਣ ਵਾਸਤੇ ਗਏ ਸੀ, ਹੁਣ ਉਹ ਵੀ ਆਈਆਂ ਆ। ਤੇ ਹੁਣ ਆਪਾਂ ਅੱਜ ਚੱਲਦੇ ਆ ਮੇਲੇ ਤੇ, ਜਾ ਕੇ ਝੂਟੇ ਝੂਟੇ ਲੈ ਕੇ ਫਿਰ ਵਾਪਸ ਆ ਜਾਂਗੇ। ਨਾਲ ਤੁਹਾਨੂੰ ਪੁਰਾਣਾ ਮਿਲਾਨੀ ਆਪਣੀਆਂ ਫਰੈਂਡਸ ਨਾਲ। Okay, let's go bro. ਆਪਾਂ ਫਿਰ ਪਹੁੰਚ ਗਏ ਮੇਲੇ ਵਿੱਚ ਔਰ ਇਹ ਦੇਖੋ, ਹੈਲੋ ਕਰੋ ਗਾਇਸ। ਆਹ ਦੇਖੋ ਸੰਸਕਾਰੀ ਕੁੜੀ। ਅਸੀਂ ਫਿਰ ਉਸੇ ਵਾਲੇ ਮੇਲੇ 'ਚ ਪਹੁੰਚ ਚੁੱਕੇ ਹਾਂ। ਹਾਈ, ਝੂਟੇ ਝੂਟੇ ਲਵਾਂਗੇ। ਇੱਧਰ ਵੇਖ ਲਓ, ਮੂੰਹ 'ਚ ਪਾਉਂਦੀ ਹੋਈ ਕੁੜੀ ਸਾਡੀ। चलो, अभी हम पहले चलेंगे टिकट वाले के पास।
ਥੋੜਾ ਫਿਲਟਰ ਤਾਂ ਲਾ ਲਿਓ।
ਫਿਲਟਰ ਕਿਉਂ ਇਹਦੇ ਚ ਫਿਲਟਰ? ਓਕੇ, ਤੁਹਾਨੂੰ ਫਿਲਟਰ ਦੀ ਲੋੜ ਨਹੀਂ ਹੈਗੀ ਜੀ।
ਓ ਮਾਈ
Your colour is very fair fair. Low guys, आज यहाँ पे टिकट के लिए लाइन लगी हुई है। यार, आ तो फोटो हो रही है, मतलब यार फोटो हो रही है, लाइन नहीं की।
ਸਾਨੂੰ ਲੱਗਾ ਸੀ ਉਹ ਹੈ। अभी हम टिकट्स लेंगे। भैया, चार। हेलो, ये नहीं हेलो कर दी,
ਉਹ ਐਵੇਂ ਕਿ ਕਿਵੇਂ ਕਿਤੇ
हंस हंस रही है। भैया, चार चार।
ਕਰ ਦਿਆ, ਕਰ ਦਿਆ।
रुक जाओ, ਦਿਖਾ ਦਿਓ। ਡਨ ਹੋਇਆ ਹੋਇਆ ਆ, ਦੇਖ ਲਓ।
ਪਿੰਨ ਪੁੰਨ ਦਾ ਵਿਖਾ ਦਿਓ ਆਪਦੇ ਕਿ ਸਾਡੀ ਕੁੜੀ ਦੇ ਪੈਸੇ ਚੋਰੀ ਹੋ ਗਏ।
नहीं। अकाउंट में से सीधा क्लिक हो गए। उधर वाला तो भैया और ਸੀ, ये तो कोई और है। हाँ, ਨਿਸ਼ਾਨਾ ਲਾਉਣ ਦਾ इसका इरादा ਬੇਇੱਜ਼ਤੀ ਕਰਾਉਣ ਦਾ।
ਨਿਸ਼ਾਨਾ ਨਹੀਂ, ਬੇਇੱਜ਼ਤੀ ਕਰਾਉਣ। ਇਹਨਾਂ ਨੇ ਨਿਸ਼ਾਨਾ ਦੇਗੀ ਮਿਰਚ ਤੇ ਲਾਉਣਾ।
ਦੇਖਦੇ ਹਾਂ
ਵੈਸੇ ਦੇਗੀ ਮਿਰਚ ਕਿੱਧਰ ਗਈ?
ਕਿੱਥੇ ਦੇਗੀ ਮਿਰਚ।
ਉਹ ਪੁੱਠੀ ਮਾਰੀ ਹੋਈ।
ਓਕੇ, ਲਓ ਜੀ, ਇਹਨਾਂ ਨੇ ਉੱਤੇ ਲਾਉਣਾ।
ਮਾਸੀ, ਮੈਂ ਉਂਗਲ ਕਰਤੀ।
ਤੁਸੀਂ ਇਹਦੀ ਉਂਗਲ ਤੇ ਧਿਆਨ ਦੇਣਾ ਹੈ, ਇਹਦੀ ਉਂਗਲ ਤੇ ਧਿਆਨ ਦੇਣਾ। ਜਿੱਥੇ ਇਹਨੇ ਉਂਗਲ ਕੀਤੀ, ਉੱਤੇ ਨਿਸ਼ਾਨਾ ਲਾਉਣਾ ਇਹਨਾਂ ਨੇ। ਅੱਗੇ ਚੂੜਾ ਘੱਟ ਪਿਆ ਹੋਇਆ, ਹੋਰ ਪਾ ਲਿਆ। ਇਹ ਤਾਂ ਇੰਨੇ ਚ ਹੀ ਖੁਸ਼ ਹੋ ਗਈਆਂ।
ਓਏ, ਕਿਸੇ ਦੇ 50 ਰੁਪਏ ਡਿੱਗੇ ਹੋਏ ਆ।
ਕਿੱਥੇ?
ਕਿੱਥੇ ਡਿੱਗੇ ਹੋਏ? ਉਹ ਸੀ ਉੱਥੇ ਸੀਗਾ ਕਿਤੇ। ਮਨਦੀਪ ਦੀ ਚਾਹ ਇਹਦੇ ਵਿੱਚ ਵੜ ਕੇ 50 ਰੁਪਏ ਕੱਢ ਕੇ ਲਿਆ।
हमको तो दिख नहीं रहे। ਐਵੇਂ ਹੀ ਯਾਰ, ਇਹ ਆਪਾਂ ਨੂੰ ਜਾਣ ਕੇ ਕਰਦੀ ਆ। ਕੋਈ 50 ਰੁਪਏ ਨੀ ਡਿੱਗੇ ਹੋਏ।
ਚਲੋ ਚਲੋ, ਦੀਦੀ ਦੀ ਗੇਮ ਸ਼ੁਰੂ ਹੋ ਗਈ। ਨਹੀਂ ਪਿਆ।
ਪ੍ਰੋਪਰ ਪੈਣਾ ਚਾਹੀਦਾ ਹੈ। ਆਏ ਹਾਏ, ਦੋ ਚਾਂਸ ਹੋ ਗਏ ਗਾਇਜ਼। ਆਏ ਹਾਏ, ਤਿੰਨ ਚਾਂਸ, ਚਾਰ, ਪੰਜ, ਲਾਸਟ।
ਮੈਂ ਤਾਂ ਤਰਲੇ ਕੱਢਣ ਦੀ, ਫਰੂਟੀ ਲੈ ਲੈ।
हो गया, ये तो हो गया।
ਇਹ ਤਾਂ ਆਪ ਠੱਗ ਰਹੇ ਹੋ ਬੇਟਾ।
ये तो आप ठग रहे हो हमें शरेआम। ਲਓ ਗਾਇਜ਼, 50 ਰੁਪਏ ਦਾ ਲਾਸ ਕਰਾਉਂਦੇ ਹੋਏ। हम तो निशाना लगाएंगे। ਲਾ ਲਿਆ ਨਿਸ਼ਾਨਾ, ਖੁਸ਼। ਇਰਾਦਾ ਉਹ ਝੂਲੇ ਰਹਿਣ ਤੇ ਵੀ ਨਹੀਂ ਮੰਨਿਆ, ਆਹ ਵਾਲਾ ਵੀ ਨਹੀਂ, ਉਹ ਤੇ ਚੱਲੀਆਂ ਆ। ਕਿੱਡੀਆਂ ਗੰਦੀਆਂ, ਮੈਨੂੰ ਕਹਿੰਦੀਆਂ ਆਹ ਵਾਲੇ ਤੇ ਲਵਾਂਗੀਆਂ। ਗਲਤ ਗੱਲ ਆ ਯਾਰ, ਪਾਗਲ ਹੈਗੀਆਂ। ਆਪ ਵੀ ਇਹ ਧੌਣ ਵਲੀ ਜਾਣੀ ਇਹਨਾਂ ਦੀ, ਮੇਰੀ ਤੇ ਵਲਾਉਣੀ ਵਲਾਉਣੀ ਇਹਨਾਂ ਨੇ। हेलो, कैसे हो? अभी हम जाएंगे उस पे झूटे लेने के लिए। ਅਸੀਂ ਚੀਕਾਂ ਮਾਰੀਆਂ ਰੋਕ ਦੋਗੇ ਯਾਰ? ਗਾਇਜ਼, ਇਹਨਾਂ ਨੇ ਧੱਕਾ ਕੀਤਾ ਮੇਰੇ ਨਾਲ ਸ਼ਰੇਆਮ। ਇਹ ਮੈਨੂੰ ਚੱਕਰ ਆਉਣੇ ਆ। ਹਾਏ ਹਾਏ, ਅਰਪਣ ਨੂੰ ਨਹੀਂ, ਅਰਪੀ ਤੋਂ ਨਹੀਂ ਹੋ ਗਈਆਂ। ਇਹਨੂੰ ਰੋਕ
ਭਾਰ ਵੱਧਦਾ ਤਾਂ ਹੋਣ ਡਿਆ।
ਇਹ ਆਪੇ ਹੀ ਹਿੱਲੀ ਜਾਂਦਾ। ਹਾਏ, ਆਪੇ ਹੀ ਹਿੱਲੀ ਜਾਂਦਾ। ਦੋਵੇਂ ਮੋਟੀਆਂ ਮੋਟੀਆਂ ਬਹਿ ਗਈਆਂ ਸੀ। ਹਾਏ ਹਾਏ।
ਤਦੇ ਮੈਂ ਪਤਲੀ ਸੀ, ਪਤਲੀ ਪਟੋਲੀ।
ਯਾਰ, ਤੂੰ ਮਰਾਏਂਗੀ ਮੈਨੂੰ ਖਾਮ ਖਾ। ਮੇਰਾ ਫਸਟ ਵਾਰੀ ਯਾਰ, ਇਹਦੇ 'ਚ ਤਾਂ ਮੇਰਾ ਫਸਟ ਵਾਰੀ ਐਕਸਪੀਰੀਅੰਸ ਆ, ਬਾਕੀ ਤਾਂ ਦੇਖੀ ਜਾਏਗੀ।
ਸਨੈਪ ਹੀ ਬਣ ਗਈ।
ਉਦੋਂ ਦਾ ਮੈਨੂੰ ਮਜ਼ਾ ਆਇਆ ਸੀ, ਅੱਜ ਮੈਨੂੰ ਲੱਗਦਾ ਮੈਂ ਦੁਬਾਰਾ ਨਹੀਂ ਨਾਮ ਲੈਂਦੀ ਵਾਪਸ ਆਉਣ ਦਾ। ਉਹ ਬਹਿ ਗਈਆਂ ਅਰਪਨ ਹੁਣੀ, ਅਰਪਿਤ ਹੁਣੀ ਵੀ। ਉਹ ਤਾਂ ਡਰ ਗਈ। ਅਰਪਿਤ ਦਾ ਮੂੰਹ ਦੇਖਣ ਵਾਲਾ। ਉਹ ਕਹਿੰਦੀ ਮੈਂ ਨਹੀਂ ਚੜਨਾ, ਉਤਰਨਾ।
ਕੌਣ
ਯਾਰ, ਇਹ ਰੋਣਾ ਪਵੇ।
ਹੱਸਣ ਡਈ ਆ ਉਹ।
ਹਾਂ, ਸਾਨੂੰ ਹੀ ਡਰਾਉਣ ਡਈ ਹੈ। ਬਾਈ, ਸਾਨੂੰ ਉੱਤਰ ਕੇ ਮਿਲਾਂਗੇ ਗਾਇਸ, ਮੈਨੂੰ ਡਰ ਲੱਗ ਰਿਹਾ। ਨਹੀਂ ਮਰਾਂਗੀ ਅੱਜ ਤਾਂ ਗਿਆ ਕੰਮ।
ਓਏ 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 ਓਏ, ਖੁੱਲ ਗਈ ਭੈਣ ਦਾ ਕਸਮ। ਮੇਰੇ ਗਾਲਾਂ ਜਿਹੜੇ ਬੰਦ ਕਰ।
ਕੋਈ ਨਾ ਯਾਰ, ਯਾਰ ਆਪਾਂ ਤਿਲਕਦੇ ਕਿਉਂ ਆ?
ਮੈਨੂੰ
ਪੈਰ
ਪੈਰ ਅੱਗੇ ਲਾ, ਪੈਰ ਅੱਗੇ ਲਾ।
ਯਾਰ, ਹੁਣ ਜੇ ਡਿੱਗ ਗਏ। ਏ ਅਰਪਿਤ,
ਕਿੱਥੇ ਆ?
ਇਹ ਆ ਰਹੀਆਂ ਏ।
ਮੇਰੀ ਭੈਣ ਕਿੱਥੇ ਆ?
ਨਹੀਂ, ਠੀਕ ਆ ਯਾਰ। ਤੇਰੀ ਭੈਣ ਕਿੱਥੇ ਆ? ਏ ਆ ਰਹੀਆਂ, ਆ ਰਹੀਆਂ। ਏ
ਬਸ ਹੋ ਗਿਆ।
ਕਿੱਥੇ ਗਈਆਂ, ਕਿੱਥੇ ਗਈਆਂ, ਕਿੱਥੇ ਗਈਆਂ, ਕਿੱਥੇ ਗਈਆਂ?
ਮੇਰੀ ਪੋਨੀ ਉੱਡਣ ਡਈ।
ਮੈਂ ਇਹਨਾਂ ਨੂੰ ਆਖਿਆ ਸੀ ਕਿ ਤੇ ਨਹੀਂ ਲੈਣਾ, ਦੂਜੇ ਤਰ੍ਹਾਂ। ਮੈਂ ਠੀਕ ਆ ਯਾਰ, ਨਹੀਂ ਠੀਕ ਆ, ਨੋਟ ਬੈਡ।
ਜਿਹੜਾ ਮੇਰੇ
ਇਹਨੇ ਮੇਰੇ ਦੰਦੀ ਮਾਰਨੀ ਸੀ ਹਲਕੀ ਨੇ ਹੁਣੇ। ਆਈ ਦੀ ਪੋਨੀ ਦੇਖ ਲਿਆ ਜਿਹੜੀ ਉੱਡਦੀ ਪਈ, ਵੇਖੀ ਜਾਂਦੀ ਤੇ ਐ। ਓਏ, ਕਿਹੜਾ ਜ਼ਿਆਦਾ ਕੰਜਰਾ, ਇਹਨੇ ਦੁਸ਼ਮਣੀ ਕੱਢ ਲਈ। Very bad experience, very bad experience.
ਵਧੀਆ ਭੈਣ
ਆ ਦੇਖ ਲਓ, ਹੁਣ ਉਹਦਾ ਵੀ ਆਈ ਲੈਣਾ। ਆ ਦੇਖ ਗਾਇਸ, ਅੱਖਾਂ ਬੰਦ ਕਰਿਆ ਤਾਂ ਹੋਰ ਕੀ ਗੰਦਾ ਗੰਦਾ ਲੱਗਦਾ ਐ, ਲੱਗਦਾ ਜਿਵੇਂ ਚੱਕਰ ਆ ਗਿਆ।
ਗੰਦਾ ਗੰਦਾ ਲੱਗਦਾ।
ਗੰਦਾ ਹੀ, ਹੋਰ ਕੀ ਆ। ਦੁਬਾਰਾ ਐਵੇਂ ਆ ਗਈ ਇਹਨਾਂ ਨਾਲ, ਉਦੋਂ ਬਚ ਗਈ ਸੀ ਮੈਂ।
ਓਏ ਯਾਰ ਪੀਤੀ ਫਟ, ਓ ਸੌਰੀ, ਬੰਦ ਕਰ ਪਲੀਜ਼।
ਲੱਗਦੀਆਂ ਅੱਜ ਮਰਨਗੀਆਂ ਨਾਲੇ ਮਰਾਉਣਗੀਆਂ। ਹੁਣੇ ਚੰਡੋਲ ਤੇ ਆ ਗਈਆਂ,
ਪਸੀਨੇ ਆ ਗਏ ਆ।
ਪਸੀਨੇ ਆ ਗਏ। ਔਰ ਸਾਡੇ ਨਾਲ ਫੇਰ ਪਰਸੋਂ ਵਾਲੀ ਗੱਲ ਹੋਈ ਸੀ, 500 ਦਾ ਦਿੱਤਾ ਚੱਪਲ ਜਿਹੜਾ ਤੇ ਸਾਨੂੰ ਛੇਤੀ ਛੇਤੀ ਛੇਤੀ, ਸਾਨੂੰ ਅੱਧੇ ਪੈਸੇ ਮੋੜੇ ਹੀ ਨਹੀਂ।
ਮੋਰਲ ਆਫ the story, ਮੇਲੇ ਨਾ ਆਓ।
ਮੇਲੇ ਆਓ ਤੇ ਨਾਲ ਆਪਣੀ ਵੀਡੀਓ ਜ਼ਰੂਰ ਬਣਾਓ ਜਦੋਂ ਖਾਸ ਕਰਕੇ ਟਿਕਟ ਕਟਾਉਂਦੇ ਹੋ। जैसे कि अभी हम आज अब आप कर रहे हैं जब ਟਿਕਟ ਕਟਾ ਰਹੇ हैं। ਯਾਰ, ਹੁਣ ਚੰਡੋਲ ਤੇ ਵੇਖੀ ਸਾਹ ਉੱਤੇ ਥੱਲੇ ਹੋਊਗਾ, ਉੱਤੇ ਥੱਲੇ ਹੋਊਗਾ, ਉੱਤੇ ਥੱਲੇ। ਧੌਣ ਤਾਂ ਸਿੱਧੀ ਹੋਈ ਨਹੀਂ ਅਜੇ।
ਚਾਰ ਬਹਿ ਸਕਦੇ
Cabin noise and let you enjoy your ride silence.
ਕਿਆ ਲਓ, ਉਹ ਤਾਂ ਚੱਲ ਪਿਆ। ਅੱਛਾ, ਵੇਟ ਕਰਨੀ ਪਏਗੀ, ਵੇਟ ਕਰਨੀ ਪਏਗੀ। ਹਾਏ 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 ਹਾਏ, ਮਰਾਉਣਗੀਆਂ ਯਾਰ कि हम इसमें जाएंगे मरने के लिए फालतू में। ਸਾਡਾ ਆ ਗਿੱਲ ਗਿਆ।
ਯਾਰ, ਇਹ ਤਾਂ ਖਾਓ ਸੀਗਾ।
ਕਿਹੜਾ ਪਰਲਾ?
ਆਹ ਜਿਹੜਾ
ਸੇਮ ਆ ਵਾਲਾ ਵਧੀਆ ਸੀ ਇਹ। ਪਹਿਲਾਂ ਉਦੋਂ ਕਿ ਚੀਕਾਂ ਨਿਕਲਦੀਆਂ ਸੀ।
ਚੀਕਾਂ ਪਰ ਬਹੁਤ ਮਾਰੀਆਂ, ਪਰ ਮਜ਼ਾ ਆਇਆ। ਇਹ 'ਚ ਨਹੀਂ ਮਜ਼ਾ ਆਉਣਾ, ਇਹ ਤਾਂ ਬਹੁਤ ਉੱਚਾ, ਇਹ ਤਾਂ ਬਹੁਤ ਉੱਚਾ ਦੀ।
ਮਜ਼ਾ ਆਇਆ? ਆਊਗਾ ਆਊਗਾ, ਮਜ਼ਾ ਆਊਗਾ। ਡਰ ਲੱਗੂਗਾ ਜ਼ਿਆਦਾ? ਨਹੀਂ ਲੱਗਦਾ। ਯਾਰ, ਵੀਡੀਓ ਕੱਟਣੀ ਪੈਣੀ ਆ। ਲਓ ਜੀ, ਆ ਲਓ, ਹੋ ਗਿਆ ਕੰਮ। ਲਓ ਜੀ, ਇਹ
ਤੁਹਾਨੂੰ ਇੱਕ ਗੱਲ ਪਤਾ ਤੁਸੀਂ ਨੋਟ ਨਹੀਂ ਕੀਤੀ?
ਕੀ? ਕੀ?
ਉਹ ਮੁੰਡੇ ਸੈਂਟ ਸੀ ਉਹਨਾਂ ਨੂੰ ਜਾਣ ਜਾਣ ਕੇ ਵੀ ਉਹ ਭਾਈ ਨੂੰ
ਹਾਂ ਹਾਂ, ਆ ਲਓ ਗਾਇਸ, ਅਸਲੀ ਇਹ। ਰੁਕ ਜਾ, ਮੈਨੂੰ ਫੜ ਲੈਣ ਦੋ।
ਓਏ ਨਹੀਂ, ਓਏ ਮੈਂ ਨਹੀਂ ਲੈਣਾ ਓਏ।
ਇਹ ਚੌਕੇ ਕੁਛ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ।
ਓਏ
ਆਪਾਂ ਆਰਾਮ ਨਾਲ ਰਿਲੈਕਸ ਬੈਠੇ ਆ, ਆਪਾਂ ਰਿਲੈਕਸ ਬੈਠੇ ਹੋਏ ਆ, ਕੁਛ ਨਹੀਂ ਹੁੰਦਾ।
ਆਪੂ ਇਹ ਹੌਲੀ ਇਹ ਤੇਜ਼ ਹੋਣਾ।
ਅੱਖਾਂ ਬੰਦ ਕਰ,
ਮੈਂ ਵੀ ਨਹੀਂ ਲੈਣਾ।
ਅੱਖਾਂ ਨਹੀਂ ਬੰਦ ਕਰਨੀਆਂ।
ਕੀ ਹੋਇਆ? ਓਏ ਯਾਰ, ਐਵੇਂ ਨਾ ਕਰੋ ਪਲੀਜ਼।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। Relax, relax, relax.
ਯਾਰ ਨਹੀਂ ਯਾਰ, ਦੀਦੀ ਯਾਰ, ਦੀਦੀ ਯਾਰ, ਨਹੀਂ
Wow, so nice.
ਨਹੀਂ ਯਾਰ,
Wow, ਵੇ ਕਿੰਨਾ ਵਧੀਆ, ਇੰਜੋਏ ਕਰੋ।
ਇਹ ਮੇਰੀ ਭੈਣ ਬੇਹੋਸ਼ ਹੋ ਗਈ।
ਨਾਈਸ ਨਾਈਸ, ਵਾਓ, ਸੋ ਨਾਈਸ। ਇਹ ਜਦੋਂ ਤੇਜ਼ ਹੋਇਆ ਨਾ, ਉਦੋਂ ਪਤਾ ਲੱਗਣਾ ਇਹਨਾਂ ਨੂੰ। ਦੰਦ ਨਹੀਂ ਵੱਢਣਾ ਹਰਪ੍ਰੀਤ।
ਇੱਕ ਮਿੰਟ, ਸੌਰੀ ਸੌਰੀ।
ਕੁਝ ਅੱਖਾਂ ਖੋਲ, ਕੁਛ ਵੀ ਨਹੀਂ ਕਰ। ਓਏ ਨਹੀਂ, ਦੰਦ ਨਹੀਂ ਵੱਢਣਾ ਇੱਕ ਦੂਜੇ ਦੇ। अब ਤਾਂ ਮੈਂ ਵੀ ਗਈ, ਹੁਣ ਤਾਂ ਮੈਂ ਵੀ ਗਈ।
ਅਰਪਿਤ, ਉੱਪਰ ਜਾਏਗਾ ਨਾ, ਮੂੰਹ ਖੋਲ ਲਿਓ।
ਹਾਂ, ਉੱਪਰ ਖੋਲ, ਉੱਪਰ ਖੋਲ, ਮੂੰਹ ਖੋਲ, ਅੱਖਾਂ ਖੋਲ, ਅੱਖਾਂ ਖੋਲ,
ਅਰਪਿਤ, ਮੂੰਹ ਖੋਲ, ਮੂੰਹ ਖੋਲ। ਓਏ ਜਿੰਦਾਬਾਦ ਵੀਡੀਓ।
ਮੂੰਹ ਤਾਂ ਖੋਲ।
ਨਹੀਂ, ਅਬ ਖੋਲ, ਅਬ ਖੋਲ, ਅਬ ਖੋਲ, ਅਬ ਖੋਲ, ਪੱਕਾ।
ਮਜ਼ਾ ਆਏਗਾ। ਸਵਾਦ ਯਾਰ, ਕੁਛ ਵੀ ਨਹੀਂ ਹੋ ਰਿਹਾ।
ਨਹੀਂ ਲੱਗ ਅੱਧਾ ਉਹ ਦੇਖਣ ਲੱਗ ਗਿਆ।
ਨਾਈਸ ਯਾਰ, ਅੱਛਾ, ਨਾਟ ਬੈਡ, ਅੱਛਾ ਹੈ।
ਅਰਪਿਤ, ਉੱਧਰ ਦੇਖੋ ਬਸ।
ਇਹ ਦੂਜੇ ਨਾਲੋਂ ਵਧੀਆ ਯਾਰ। ਲਓ ਗਾਇਜ਼, ਥੋੜੇ ਹੋਰ ਤੇਜ਼ ਹੋ ਗਿਆ, ਬਾਅਦ ਚ ਮਿਲਦੇ ਆ। ਕਿ ਹੋਣਗੇ ਯਾਰ, ਸਾਰਾ ਮੇਲਾ ਦੇਖਦਾ ਆ, ਦੇਖ ਘਬਰਾਹਟ ਜੀ ਹੋਣ ਲੱਗ ਗਈ।
ਉਹ ਸਾਰੇ ਖਾਬ ਤੋੜ ਦੇ, ਤੂੰ ਤੋਂ ਬੜਾ ਹੈ।
ਗਾਇਜ਼, ਹਾਲਤ ਖਰਾਬ, ਬਹੁਤ ਗੰਦਾ ਐਕਸਪੀਰੀਅੰਸ ਹੈ ਮੇਰਾ, ਉਲਟੀ ਆਉਣ ਵਾਲੀ ਹੋ ਗਈ। ਆ ਦੇਖ ਲਓ ਕੈਮਲ ਰਾਈਡ, पर नहीं, ऑलरेडी बहुत हो गया। क्या अब क्या पानी पीने का इरादा हो गया है इनका। देखो, इनको प्यास लग गई है। ये मैडम, आपने
ਪੈਨਸਿਲ।
ਓਪਨ ਕਰੋ।
ਓਏ ਇਹਨੂੰ ਕੋਈ ਨਾਪ ਕੇ ਦਾ
ਕਰਤਾ ਕੰਮ, ਕਰਤਾ ਰਹਿੰਦਾ ਖੁੰਦਾ ਇਹਨੇ ਕਰਤਾ।
ਲੈ ਗਿਆ ਨਾ ਥੱਲੇ। ਓ ਯਾਰ, ਮੈਂ ਨਹੀਂ ਬੋਟਲ ਫੜਨੀ।
ਲਓ ਜੀ, ਲਿਆਓ, ਫੜਾਓ ਯਾਰ ਫੜ।
ਮੈਂ ਵੀ ਨਹੀਂ ਫੜਨੀ, ਗੰਦੀ ਹੈ ਉਹ, ਗੰਦੀ ਹੈ।
ਬਸ ਫਿਰ ਰੱਖ ਦੋ ਥੱਲੇ।
ਨਹੀਂ, ਮੈਂ ਪਾਣੀ ਪੀਣਾ ਹੁੰਦਾ, ਪਿਆਸੀ ਆ ਮੈਂ।
ਤੇ ਫਿਰ ਆਹ ਫਿਰ ਛੱਡੀ ਕਿਉਂ?
ਦੇਖੋ, ਇਹਨਾਂ ਨੇ ਬੋਤਲ ਦਾ ਨਾਸ ਮਾਰਿਆ।
ਹਾਏ, ਮੈਂ ਆ ਬੜੀਆਂ ਯੂਜ਼ ਕਰਦੀ ਸੀ।
ਯਾਰ, ਮੇਰੀ ਲੱਤ ਕੰਬੀ ਜਾਂਦੀ ਹੈ।
ਬਾਅਦ ਚ ਹੁਣ ਤਾਂ ਪੁੱਤਰ ਥੱਲੇ, ਹੁਣ ਥੋੜੀ ਉੱਤੇ ਆਪਾਂ। ਇੱਕ ਵਾਰੀ ਇਹਨਾਂ ਨੇ ਕਰ ਲਿਆ ਕਾਂਡ ਆਉਂਦੇ ਹੀ, ਹੁਣ ਜਾਂਦੇ ਜਾਂਦੇ ਫੇਰ ਇਹਨਾਂ ਨੂੰ ਆ ਦੇਖੋ, ਫੇਰ ਆ ਗਏ। अभी हमें फिर से चाहिए।
हाँ जी।
फिर से निशाना लगाना है।
निशाना लगाना है, लगा लो।
ਚੱਲ ਕਰ।
करो। क्या खेलना है? उधर उधर खेलना है, उधर ਚੇਂਜ। ਇਹਨਾਂ ਚ ਕੀ ਹੋ ਜਾਣਾ? ਜਿੱਥੇ ਬਾਲ ਲੱਗੀ ਉਹ ਸਾਡਾ ਤੋ।
ਕਿੰਨੇ ਚਾਂਸ ਮਿਲਣਗੇ?
ਅੱਛਾ, ਮਤਲਬ ਜਿਹੜੇ ਜਿਹੜੇ ਚ ਗਈਆਂ ਉਹ ਟੋਟਲ ਕਰਕੇ ਉਹ।
नहीं, चांस कितने मिलेंगे? अच्छा, 6।
ਕਿੰਨੇ ਦੇਣੇ?
ਗਾਇਸ, ਕਾਮਨ ਸੈਂਸ ਯੂਜ਼ ਕਰਨ ਵਾਲੀ ਗੱਲ ਕਰੋ। ਹਾਂ, ਲਓ ਜੀ। ਬਸ ਹੁਣੇ ਪਾਉਣਗੇ, ਉਹ ਤੋਂ ਬਾਅਦ ਆਪਾਂ ਸਿੱਧਾ ਚੈੱਕ ਕਰਦੇ ਹਾਂ ਕੀ ਨਿਕਲਦਾ ਸਾਨੂੰ। ਲਾਟਰੀ ਨਿਕਲਦੀ ਸਾਡੀ। ਆਹ ਦੇਖ।
ਇੱਕ ਲਾਸਟ ਰਹਿ ਗਈ।
ਹੋ ਗਈ ਦੂਜੀ ਵਾਰੀ ਫੇਰ ਹੋ ਗਈ ਗਾਇਸ ਸਾਡੀ। ਓਹੋ, ਇਹ ਕੀ ਹੋ ਗਿਆ? ਕਿੰਨਾ ਨੰਬਰ ਬਣਿਆ ਸੀ?
ਹਰਪ੍ਰੀਤ ਕਹਿੰਦੀ ਕਰਾ ਲਈ, ਮੈਂ ਕਿਹਾ ਹਾਂਜੀ, ਬਹੁਤ ਚੰਗੀ ਤਰ੍ਹਾਂ।
ਕਿੰਨਾ ਨੰਬਰ ਬਣਿਆ ਸੀ?
20।
20 ਬਣਿਆ ਸੀ, ਕਹਿੰਦੇ 20 ਨੰਬਰ ਹੀ ਨਹੀਂ ਹੈਗਾ ਉੱਥੇ।
ਆਹ ਵੇਖੋ ਨਾ।
ਗਲਤ ਗੱਲ ਆ, ਤੁਸੀਂ ਨੰਬਰ ਹੀ ਨਹੀਂ ਲਾਇਆ ਉੱਥੇ।
ਇਹ ਤੋਂ ਚੰਗਾ ਤਾਂ 8 ਹੀ ਲਾ ਲੈਂਦੇ, ਚਲੋ।
ਲਓ ਜੀ, ਇਹ ਤਾਂ ਹਾਂ ਹੋ ਗਿਆ। ਇੱਕ ਵਾਰੀ ਹੋ ਗਿਆ, ਫਿਰ ਦੁਬਾਰਾ ਇਹਨਾਂ ਨੂੰ ਸ਼ੌਂਕ ਚੜਿਆ। ਪਾਣੀ ਤਾਂ ਗਾਲ ਗਾਲਾ। ਇਹ ਹੁਣ ਵੀ ਨਾ ਆਇਆ ਤੇ ਫਿਰ ਘਪਲਾ ਹੈ ਗਾਇਸ, ਦੇਖ ਲਓ, ਹਿਸਾਬ ਲਾ ਲਓ। ਵਾਓ ਯਾਰ, ਕੀ ਖੱਟ ਲਓਗੇ ਜੇ ਤੁਹਾਨੂੰ ਪਤੀਲੇ ਜੇ ਨਿਕਲ ਆਏ ਤਾਂ।
ਉਹ ਸ਼ੁਕਰ ਹੈ ਸ਼ੁਕਰ ਹੈ।
ਚਲੋ, ਕਰਾ ਲਈ। ਕਿਤਨੇ ਹੋਏ?
10, 14, 19, 19 ਤੇ 4।
ਨਹੀਂ ਹੈ 23। ਆਏ ਹਾਏ ਬੜੇ। ਯਾਰ, ਇਹਨਾਂ ਨੂੰ ਜੋੜ ਕੇ ਦੇਖੋ, ਇਹ ਸਹੀ ਵੀ ਨਿਕਲਦਾ ਕਿਸੇ ਕਿ ਨਹੀਂ ਨਿਕਲਦਾ? ਸਹੀ ਨੇ ਇਹ? ठीक है, फिर तो कोई चक्कर नहीं, फिर तो हमारी गलती है। गाइस, अभी हम वापस जा रहे हैं मेले से, क्योंकि ਸਾਡਾ ਝੂਲੇ ਝਾਲੇ ਲੈ ਕੇ ਸਾਰਾ ਕੁਝ ਡਨ ਹੋ ਗਿਆ। ਆਹ ਦੇਖ ਲਓ। ਅਰਪਿਤ, ਠੀਕ ਆ? <laughs> ਨਹੀਂ ਠੀਕ। ਇਹ ਕਹਿੰਦੀ ਛੇਤੀ ਚੱਲੋ ਘਰੇ, ਛੇਤੀ ਚੱਲੋ। ਤੁਸੀਂ ਠੀਕ ਹੋ? ਆਈ ਓਕੇ? ਪੱਕਾ?
ਸਾਰਿਆਂ ਨੂੰ ਚੱਕਰ ਆ ਰਿਹਾ।
ਅਰਪਣ, ਮਜ਼ਾ ਆਇਆ?
ਹਾਂਜੀ ਹਾਂਜੀ, ਬਸ ਸਾਰਾ ਕੁਝ ਅੰਦਰੋਂ ਹਿੱਲ ਚੁੱਕਿਆ ਹੈ।
ਆਇਆ? ਓਕੇ, ਅਭੀ ਹਮ ਕੀ ਹੋ ਗਿਆ?
150 ਰੁਪਏ ਦਾ ਨੁਕਸਾਨ ਹੋ
ਕੀ? ਅੱਛਾ ਹਾਂ, ਉਹੀ ਸਾਡਾ ਟਿਕਟ ਵਾਲਾ ਰੌਲਾ, ਉਹਨੂੰ 500 ਦਿੱਤਾ, ਉਹਨੇ ਸਾਨੂੰ ਅੱਧੇ ਪੈਸੇ ਮੋੜੇ, ਅੱਧੇ ਮੋੜੇ ਹੀ ਨਹੀਂ।
ਉਹ ਜਿਹੜੀ ਗੇਮਾਂ ਜਿਹੀਆਂ ਖੇਡੀਆਂ ਸੀਗੀਆਂ।
ਓ ਅੱਛਾ, ਜਿਹੜੀਆਂ ਅਸੀਂ ਗੇਮਾਂ ਖੇਡੀਆਂ ਉਹ 'ਚ ਅਸੀਂ ਹਾਰ ਗਏ, ਸਾਡਾ ਬੈਡ ਲੱਕ। ਲੱਕ ਲੁੱਕ ਤਾਂ ਕੋਈ ਨਹੀਂ, ਚੱਲ ਇੰਨਾ ਕੁ ਤਾਂ ਚੱਲਦਾ ਰਹਿੰਦਾ ਹੈ, ਇਤਨਾ ਤਾਂ चलता है। ओ जी, ਵੀਰਾ आ चुके हैं ਮੈਨੂੰ ਲੈਣ ਵਾਸਤੇ, इधर वेट हो रही है। हम इसको इनको तोड़ के फिर जाएंगे क्योंकि ये तीनों लोग मेरी रिस्पॉन्सिबिलिटी है। <laughs> चले गए, अभी हम लोग भी घर पे जा रहे हैं। पहुंच गए हैं हम घर पे। लो जी, ਯਸ, ਹਮ ਫੈਂਟਾ ਲੈ ਕੇ ਆਏ ਕਿਉਂਕਿ ਮੈਨੂੰ ਹੋਣ ਡਈ ਘਬਰਾਹਟ ਬਹੁਤ ਜ਼ਿਆਦਾ ਤੇ ਇਸ ਲਈ।
ਚੈੱਕ ਕਰੋ, ਅੱਗੇ ਬਾਹਰ ਜਿਹਨੂੰ ਲੱਗਦਾ ਸੀ ਖਤਰਾ ਆ ਜਾਂਦਾ ਸੀ। ਉਹ ਨਾ ਉੱਥੇ ਯਾ
ਫੜੀ ਆਪ ਹਮ ਫੈਂਟਾ ਲੈ ਆਏ ਅਭੀ ਹਮ।
ਫੈਂਟਾ ਲੈ ਕੇ ਆਈ ਹੋਣੀ, ਘਬਰਾਹਟ ਹੁੰਦੀ।
ਹਾਂ, ਕਿਰਲੀ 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 ਕਿਰਲੀ।
ਉਹ ਨਾ ਉੱਥੇ ਕਿਰਲੀ ਉੱਥੇ ਘਰ ਪੈਂਦਾ ਪਿਆ, ਤਾਂ ਕਰਕੇ ਨਾ ਉੱਥੋਂ ਮਿੱਟੀ ਵਾਲੇ ਕੈਂਟਰ ਕੂੰਟਰ ਲੰਘਦੇ ਆ ਤੇ ਬਾਈਕ ਸਿੱਧਾ ਖੜਾ ਹੁੰਦਾ ਨਾ, ਫਿਰ ਉਹ ਥੋੜਾ ਪਿੱਛੋਂ ਲੱਗਣ ਦਾ ਡਰ ਰਹਿੰਦਾ।
ਹਮਾਰੀ ਹਾਲਤ ਖਰਾਬ ਹੋ ਗਈ, ਮੈਂ ਫੀਤੇ ਫੂਤੇ ਜੇ ਖੁੱਲੇ ਫਿਰਦੇ
ਚਲੋ ਹੁਣ ਪੀਏਗੀ ਫੈਂਟਾ,
ਕਿਉਂਕਿ ਮੈਨੂੰ ਘਬਰਾਹਟ, ਉਲਟੀ ਆਉਣ ਵਾਲੀ ਹੈ। ਚੰਡੋਲ ਤੇ ਨਹੀਂ ਚੜਨਾ ਚਾਹੀਦਾ ਬੰਦੇ ਨੂੰ, ਖਾਸ ਕਰਕੇ ਰੋਟੀਆਂ ਖਾ ਕੇ ਤਾਂ ਬਿਲਕੁਲ।
ਨਾਲੇ ਨਾਲੇ ਆਲੂ ਵਾਲੇ ਪਰੌਂਠੇ ਖਾਈ, ਨਾਲੇ ਫੈਂਟਾ ਪੀਈ। ਬਾਹਰੋਂ ਲੱਗਾ ਹਨੇਰੀਏ
ਹਾਏ,
ਜਾਂਦਾ।
ਉਲਟੀ ਆ ਗਈ, ਉਲਟੀ
ਹੌਲੀ ਭੈਣੇ,
ਮੈਨੂੰ ਗਈ ਨਾ।
ਪਰੌਂਠਾ ਫਿਰ ਇੱਕ ਵਾਰੀ ਨਿਕਲ ਗਿਆ ਕਿ ਹੌਲੀ ਹੌਲੀ
ਹੌਲੀ ਹੌਲੀ ਝੂਲੇ ਦਾ ਹੀ ਥੱਲੇ ਵਾਲਾ ਹੋ ਗਿਆ ਤੇ ਹੋਰ ਮਜ਼ਾਕ ਕਰ
ਵੀਡੀਓ ਬਣੀ ਉਵੇਂ ਹੀ। ਹੋਰ
ਤੇ ਹੋਰ। ਪਰ ਇੱਕ ਗੱਲ ਤਾਂ ਤੂੰ ਮੰਨ ਜਾਏਗਾ ਅੱਜ ਵੀ ਮੈਂ ਏਡੀ ਵੀ ਨਹੀਂ ਡਰਦੀ, ਮੈਂ ਫੋਨ ਫੜੀ ਰੱਖਿਆ।
ਅੱਛਾ, ਪਹਿਲਾਂ ਆਪਾਂ ਪੀਨੇ ਫੈਂਟਾ, ਦੋਵੇਂ ਪੀਵਾਂਗੇ।
ਹਾਂ, ਮੈਂ ਵੀ ਨਾ ਅੱਧਾ ਅੱਧਾ। ਔਰ ਉੱਥੇ ਪਹਿਲਾਂ ਉਹ ਗੋਲਾ ਜਿਹਾ ਖਾਣ ਲੱਗੀ ਸੀ ਜਦੋਂ ਮਾਲਾ ਨਹੀਂ ਹੁੰਦਾ, ਪਰ ਉਹ ਗੰਦੇ ਜਿਹੇ ਹੱਥ ਐ ਚਿਪ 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 ਕਰੀ ਜਾਂਦੇ ਸੀ, ਕੈਂਸਲ ਕਰਤਾ।
ਮਿੱਠੇ ਵਾਲੇ ਹੱਥ ਹੋਣੇ ਉਹਨਾਂ ਦੇ।
ਲੋਕੀ ਕੋਕ ਪੀਂਦੇ, ਮੈਨੂੰ ਫੈਂਟਾ ਪੀ ਕੇ ਥੋੜਾ ਟਿਕਾ ਆਉਂਦਾ, ਚੈਨ ਆਉਂਦਾ।
ਚਲੋ।
ਇਹ ਉਹ
ਕਿਵੇਂ ਦਾ ਰਿਹਾ ਐਕਸਪੀਰੀਅੰਸ ਫਿਰ?
ਐਕਸਪੀਰੀਅੰਸ ਅੱਛਾ ਹੀ, ਵਧੀਆ ਸੀ। ਆ ਕੀਤਾ ਉਲਟੀ ਥੋੜੀ ਨਾ ਆਈ ਹੈ, ਪਰ ਏਦਾਂ ਪੂਰਾ ਪ੍ਰੋਪਰ ਹੋ ਗਿਆ ਸੀਗਾ ਵੀ ਹਾਂ ਉਲਟੀ ਆ ਜੂਗੀ,
ਅੱਛਾ।
ਪਰ ਆਈ ਨਹੀਂ ਉਲਟੀ ਸੀ, ਬਚ ਗਏ ਸਾਰੇ, ਬਚ ਗਏ ਮਤਲਬ। ਪਰ ਸਾਰੇ ਸਾਡੇ ਸਾਰੇ ਚੋਂ ਸੈਮ, ਮੈਂ, ਸੈਮ ਤੇ ਅਰਪਣ ਤੇ ਅਰਪਿਤ ਦੇ ਵਿੱਚੋਂ ਅਰਪਣ ਸਭ ਤੋਂ ਸਟਰੋਂਗ ਲੱਗੀ। ਮਤਲਬ ਸਟਰੋਂਗ ਦਾ ਮਤਲਬ ਇਹ ਕਿ ਉਹਨੂੰ ਨਹੀਂ ਫੀਲ ਹੋਇਆ ਮੈਨੂੰ ਉਲਟੀ ਆ ਰਹੀ, ਮੈਨੂੰ ਆਹ ਹੋ ਰਿਹਾ, ਮੈਨੂੰ ਉਹ ਹੋ ਰਿਹਾ, ਨਹੀਂ ਕੁਛ ਨਹੀਂ, ਵਧੀਆ ਰਹੀ ਉਹ ਐਂਡ ਤੱਕ ਵੀ। ਮੈਨੂੰ ਤੇ ਅਰਪਣ ਨੂੰ ਜ਼ਿਆਦਾ ਸੀਗਾ ਵੀ ਹੁਣ ਚੱਲੀਏ ਚੱਲੀਏ ਚੱਲੀਏ, ਸੌਰੀ ਅਰਪਿਤ ਨੂੰ ਤੇ ਮੈਨੂੰ ਜ਼ਿਆਦਾ ਸੀ ਵੀ ਹੁਣ ਚੱਲੀਏ ਘਰ ਨੂੰ, ਚੱਲੀਏ ਘਰ ਨੂੰ ਚੱਲੀਏ, ਪਰ ਨਹੀਂ।
ਹਾਂ, ਮੈਂ ਇੱਕ ਚੀਜ਼ ਨੋਟ ਕੀਤੀ ਹੈ, ਅਰਪਿਤ ਦੇ ਮੂਡ ਸਵਿੰਗ, ਮਤਲਬ ਮੂਡ ਜਲਦੀ ਚੇਂਜ ਹੋ ਜਾਂਦਾ ਹੈ। ਹਾਂ, ਸਵਿੰਗ ਇੱਕਦਮ ਚੇਂਜ ਹੋ ਜਾਂਦਾ ਉਹਦਾ।
ਹਾਂ, ਉਹ ਹਾਂ ਫੇਸ ਤੋਂ ਉਹਦੇ ਪਤਾ ਚੱਲਣ ਲੱਗ ਜਾਂਦਾ ਵੀ ਹਾਂ ਠੀਕ ਹੈ ਹੁਣ ਇਹ, ਕਿਉਂਕਿ ਪਹਿਲਾਂ ਅਸੀਂ ਉਹ ਧੌਣ ਜਿਹਾ ਲੈ ਲਿਆ ਨਾ ਤੋਂ ਬਾਅਦ।
ਹਾਂ ਹਾਂ, ਉਹ ਤੁਸੀਂ ਗਲਤ ਲਿਆ ਵੈਸੇ।
ਨਹੀਂ, ਵਧੀਆ ਸੀ ਉਹ, ਜ਼ਿਆਦਾ ਵਧੀਆ ਸੀ, ਇੰਟਰਸਟਿੰਗ ਸੀਗਾ, ਮਤਲਬ ਪਹਿਲੀ ਵਾਰੀ ਲਿਆ, ਬਟ ਵਧੀਆ ਐਕਸਪੀਰੀਅੰਸ ਵਧੀਆ ਸੀ।
ਗਲਤ ਦਾ ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਉਹ ਸਭ ਤੋਂ ਲਾਸਟ ਲੈਣਾ ਚਾਹੀਦਾ।
ਐਂਡ you know ਕਿ ਮੈਨੂੰ ਥੋੜਾ ਜਿਹਾ ਹੁੰਦਾ।
ਬਸ ਕੀ ਝੂਲੇ ਲਏ, ਹੋਰ ਕੀ ਕੀਤਾ? ਕੁਛ ਲਿਆ, ਕੁਛ ਖਰੀਦਿਆ?
ਹਾਂ, ਖਰੀਦਿਆ ਬੈਲਾ ਵਾਸਤੇ।
ਤੁਸੀਂ ਤਾਂ ਕੁਛ ਲੈ ਕੇ ਨਹੀਂ ਆਏ।
ਮੈਂ ਕੀ ਲੈਣਾ ਸੀਗਾ, ਮੈਨੂੰ ਮੇਲੇ ਚ ਕਦੇ ਨਹੀਂ ਕੁਛ ਪਸੰਦ ਆਉਂਦਾ।
ਹਾਂ, ਬੈਲਾ ਵਾਸਤੇ ਕੀ ਲਿਆ?
ਮਤਲਬ ਐਡਾ ਵੱਡਾ ਹੈ ਹੀ ਨਹੀਂ ਸੀ ਉਹ। ਬੈਲਾ ਵਾਸਤੇ ਕੋਈ ਸੌਫਟ ਟੋਏ ਜਿਹਾ ਲਿਆ।
ਹਾਂ।
ਪਤਾ ਨਹੀਂ ਲਿਆ ਕਿਉਂ ਵੀ ਉਹਨਾਂ ਨੇ ਨਹੀਂ ਲਿਆ, ਡਿਸਾਈਡ ਕਰਦੀਆਂ ਕਰਦੀਆਂ ਨੇ।
ਠੀਕ।
ਉਹ ਮੰਜਾ ਸੀਗਾ, ਅਸੀਂ ਸੌਫਟ ਟੋਏ ਸਾਈਡ ਤੇ ਕਰਕੇ ਉੱਥੇ ਬੈਠੀਆਂ ਰਹੀਆਂ, ਮੈਂ ਤੇ ਅਰਪਿਤ ਵਾਹਵਾ ਚਿਰ। ਉਹ ਦੋਵੇਂ ਜਣੀਆਂ ਉਹਨਾਂ ਚਿਰ ਪਾਣੀ ਵਾਲੀ ਬੋਤਲ ਲਈ, ਸੱਚ ਪਾਣੀ ਪੀਤਾ। ਫਿਰ ਸਾਡਾ ਇਰਾਦਾ ਸੀ ਉਹ ਖਾਣ ਦਾ ਕਿ ਉਹ ਗੋਲਾ ਜਿਹਾ ਨਹੀਂ ਹੁੰਦਾ ਜਿਹੜਾ, ਪਰ ਉਹ ਭਾਈ ਟਪ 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 ਕਰਕੇ ਬਣਾਉਂਦਾ ਪਿਆ ਸੀ, ਉਹਨੂੰ ਵੇਖ ਕੇ ਹੀ ਮਨ ਸਾਡਾ ਹੋ ਗਿਆ।
ਹੂੰ। ਈਹੀ।
ਫਿਰ ਅਸੀਂ ਕਿਹਾ ਨਹੀਂ, ਕੈਂਸਲ।
ਹੂੰ।
ਕੁਛ ਨਹੀਂ, ਫਿਰ ਬਸ ਅਸੀਂ ਆ ਗਏ ਝੂਟੇ ਝੱਟ ਲੈ ਕੇ, ਦੋ ਹੀ ਝੂਲੇ ਲਏ ਤੇ ਫਿਰ ਉਹ ਗੇਮਾਂ ਖੇਡੀਆਂ। ਗੇਮਾਂ 'ਚ ਸਾਡਾ ਆਲਰੇਡੀ 150 ਰੁਪਏ ਦਾ ਨੁਕਸਾਨ ਹੋਇਆ ਗਾਇਸ, ਤੁਹਾਨੂੰ ਪਤਾ ਹੀ ਹੈ। ਤੇ ਟਿਕਟ ਵਾਲਾ ਵੀ ਸਾਡੇ ਨਾਲ ਕੱਲ੍ਹ ਵਾਲਾ ਇਨਸੀਡੈਂਟ ਫੇਰ ਹੋਇਆ, ਪਰ ਵੀਡੀਓ ਨਹੀਂ ਸੀ ਬਣਾਈ
ਠੀਕ। ਹਾਂ, ਮੈਂ ਤੁਸੀਂ ਜਦੋਂ ਜਾਣ ਲੱਗੇ ਸੀ ਨਾ, ਮੈਂ ਤੁਹਾਨੂੰ ਪਹਿਲਾਂ ਅਵੇਅਰ ਕਰਨ ਲੱਗੀ ਸੀ ਵੀ ਮਤਲਬ ਅੱਜ ਉਹ ਕੰਮ ਨਾ ਕਰਿਓ।
ਯਾਰ, ਮੇਰੇ ਉਹ ਮਤਲਬ ਨਿਕਲ ਗਿਆ ਮਨ ਚੋਂ।
ਕਿੰਨੇ ਫੜਾਏ ਸੀ ਪੈਸੇ?
ਪੈਸੇ ਅਰਪਨ ਨੇ ਫੜਾਏ ਸੀ, ਉਹ ਫੜਾਏ ਸੀ, ਉਹਨੇ ਵਾਪਸ ਵੀ ਕੀਤੇ, ਪਰ ਉਹਨੇ ਪੂਰੇ ਨਹੀਂ ਵਾਪਸ ਕੀਤੇ। 500 ਅਸੀਂ ਉਹਨੂੰ ਦਿੱਤਾ ਤੇ ਉਹਨੇ ਸਾਨੂੰ 150 ਰੁਪਏ ਵਾਪਸ ਕੀਤਾ।
ਅੱਛਾ, ਹਾਂ।
ਅਸੀਂ ਚਾਰ ਜਣੀਆਂ ਸੀਗੀਆਂ, 70 70 ਦੇ ਹਿਸਾਬ ਨਾਲ ਕਿੰਨੇ ਬਣੇ?
ਤੇ ਤੁਸੀਂ ਚਾਰ ਦਿਨ, ਹਾਂ। 70 ਕਿਉਂ?
ਹਾਂ, ਇੱਕ ਜਣੇ ਦਾ 70 ਨਾ।
ਐਂਟਰੀ ਟਿਕਟ 30 ਰੁਪਏ ਦੀ ਹੈ।
ਐਂਟਰੀ ਟਿਕਟ ਦੀ ਰੋਲਾ ਨਹੀਂ ਸੀ ਪਿਆ, ਅੱਜ ਝੂਟੇ ਲੈਣ ਲੱਗੇ ਉਦੋਂ ਰੋਲਾ ਪਿਆ ਸੀ।
ਅੱਛਾ। ਅੱਛਾ ਅੱਛਾ।
ਕਿੰਨੇ ਹੋ ਗਏ? 70 70 120
ਉਹਨੇ ਤੁਹਾਨੂੰ ਕਿੰਨੇ ਪੈਸੇ ਵਾਪਸ ਕੀਤੇ?
ਤੇ 120 150।
ਹਾਂ, ਤੇ ਫਿਰ ਸਹੀ ਕੀਤੇ।
ਕਿਵੇਂ?
ਹਾਂ, 280 ਰੁਪਏ ਬਣੇ ਤੁਹਾਡੇ।
ਹਾਂ, ਤੇ 500 ਦਿੱਤਾ ਸੀ ਉਹਨੂੰ।
ਅੱਛਾ।
ਫੇਰ
ਠੀਕ ਹੈ। ਹਾਂ, ਫਿਰ 220 ਰੁਪਏ ਬਚਣੇ ਚਾਹੀਦੇ ਸੀ ਤੁਹਾਡੇ।
ਹਾਂ, ਫਿਰ ਬਚਣੇ ਸੀਗੇ ਹੋਰ। ਹਾਂ ਹਾਂ, ਨਹੀਂ, ਉਹਨੂੰ ਫਿਰ ਅਸੀਂ ਕਿਹਾ ਵੀ ਤੂੰ ਸਾਡਾ 100 ਰੁਪਇਆ ਮੋੜ ਦੇ, ਬਾਕੀ ਰੱਖ ਲਾ।
ਹਾਂ, ਖਾ ਗਿਆ 50 70 ਰੁਪਏ ਖਾ ਗਿਆ ਤੁਹਾਡੇ। ਅੱਛਾ।
ਫਿਰ ਮੈਂ ਚੀਕ ਵੀ ਉਹਦੇ ਤੇ, ਮੈਂ ਚੜ ਗਈ, ਮੈਂ ਕਿਹਾ ਤੁਸੀਂ ਪਰਸੋਂ ਵੀ ਐਵੇਂ ਕੀਤਾ ਸੀ।
ਨਹੀਂ, ਇੱਕ ਮਿੰਟ, ਉਹਨੇ ਪਹਿਲਾਂ ਤੁਹਾਨੂੰ 150 ਵਾਪਸ ਕਰਤਾ, ਫਿਰ ਤੁਸੀਂ ਉਹ ਤੋਂ 100 ਵੀ ਲੈ ਲਿਆ, ਤੇ ਫਿਰ ਤਾਂ ਤੁਸੀਂ ਫਾਇਦੇ 'ਚ ਰਹਿ ਗਈਆਂ।
ਹਾਂ ਹਾਂ, ਨਹੀਂ, 100 ਅਸੀਂ ਲੈ ਲਿਆ ਤੇ 50 ਰੁਪਏ ਉਹਨੂੰ ਦੇ ਦੇ ਆਪਦੇ ਕੋਲੋਂ। ਹਾਂ, ਦੇਖ,
ਉਹਨੇ ਤੁਹਾਡੇ 220 ਰੁਪਏ ਵਾਪਸ ਕਰਨੇ ਸੀ, ਪਰ ਉਹਨੇ 150 ਵਾਪਸ ਕੀਤਾ।
ਹਾਂ, ਜਿਹਦੇ ਚ ਉਹਨੇ 150 ਵਾਪਸ ਕੀਤਾ। ਫਿਰ ਅਸੀਂ ਕਿਹਾ ਵੀ ਅਸੀਂ ਉਹਨੂੰ ਕਿਹਾ ਵੀ ਹਾਂ, ਇੱਦਾਂ ਕਰ ਵੀ ਕੋਈ ਗੱਲ ਨਹੀਂ, ਤੂੰ ਸਾਨੂੰ 100 ਰੁਪਇਆ ਦੇ, ਅਸੀਂ ਤੈਨੂੰ 50 ਦੇ ਦਿੰਦੇ ਹਾਂ। ਮਤਲਬ 50 ਰੁਪਏ ਅਸੀਂ ਉਹ ਤੋਂ ਵਾਪਸ ਲਏ ਹੋਰ।
ਹਾਂ। ਹਾਂ।
ਪਰ ਇਹ ਸਾਰਾ ਕੁਛ ਕੈਪਚਰ ਨਹੀਂ ਕੀਤਾ। ਮੈਂ ਕਿਹਾ ਚੱਲ ਦਫਾ ਕਰ। ਫਿਰ ਪਰ ਮੈਂ ਉਹਦੇ ਨਾਲ ਲੜ ਪਈ ਸੀ ਅੱਜ। ਮੈਂ ਕਿਹਾ ਵੀ ਕੀ ਗੱਲ, ਤੁਸੀਂ ਪਰਸੋਂ ਵੀ ਆਈ ਜਲੂ, ਮੈਂ ਕਿਹਾ ਕੰਮ ਕੀਤਾ ਸੀਗਾ, 500 ਦਾ ਨੋਟ ਫੜਿਆ। ਕਹਿੰਦਾ ਮੇਰੇ ਕੋਲ ਤਾਂ 500 ਵਾਲਾ ਹੈ ਹੀ ਨਹੀਂ।
ਹੂੰ।
ਮੈਂ ਥੱਲੇ ਹੀ ਨਹੀਂ ਰੱਖੀ ਬੇਟਾ 500 ਵਾਲੇ ਇਹ।
ਹੂੰ।
ਕਹਿੰਦਾ ਮੈਡਮ ਜੀ ਹਮੇਂ ਕੌਣ ਕਿਆ ਪਤਾ ਤੁਹਾਰਾ ਕੌਣ ਸਾ। ਮੈਂ ਕਿਹਾ ਅਸੀਂ ਵਲੌਗ ਬਣਾਉਂਦੇ ਹਾਂ, ਵਲੌਗ ਦੇ ਵਿੱਚ ਨਾ ਸਾਰਾ ਕੁਛ ਕੈਪਚਰ, ਪਰਸੋਂ ਵੀ ਤੁਸੀਂ, ਪਰਸੋਂ ਵੀ ਮੈਂ ਕਿਹਾ ਤੁਸੀਂ ਆਹ ਸਾਰਾ ਕੁਛ ਕੀਤਾ ਸੀਗਾ।
ਹੂੰ।
ਫਿਰ ਅਰਪਿਤ ਮੈਨੂੰ ਕਹਿੰਦਾ ਚੱਲ ਉਹ ਠੰਡੀ ਹੋ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਚੱਲ ਛੱਡ ਪਰਾਂ, ਚੱਲ ਚੱਲੀਏ। ਮੈਂ ਕਿਹਾ ਪਰ ਨਹੀਂ ਹੈ ਨਾ, ਰੋਜ਼ ਰੋਜ਼ ਨਹੀਂ ਯਾਰ। ਗਾਇਸ, ਜਿਹੜਾ ਵੀ ਤੁਸੀਂ ਮੇਲੇ ਮੂਲੇ 'ਚ ਜਾਂਦੇ ਜੇ, ਪਹਿਲੀ ਗੱਲ ਤਾਂ ਆਪਣੇ ਛੁੱਟੇ ਪੈਸੇ ਲੈ ਕੇ ਜਾਇਆ ਕਰੋ, ਖੁੱਲੇ ਪੈਸੇ ਲੈ ਕੇ ਜਾਇਆ ਕਰੋ, ਅਦਰਵਾਈਜ਼ ਜੀਪੇ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ ਕੈਸ਼ ਵਾਲੇ ਬੰਦੇ ਦਾ।
ਅੱਜ ਕੱਲ ਸਭ ਤੋਂ ਬੈਸਟ ਆਪਸ਼ਨ ਜੀਪੇ ਦੀ ਹੈ।
ਹਾਂ, ਯੈਸ, ਕੈਸ਼ ਵਾਲੇ ਬੰਦੇ ਦਾ ਬੁਰਾ ਹਾਲ ਹੈ, ਨਹੀਂ ਕਰਨੀ ਚਾਹੀਦੀ ਕੈਸ਼ ਪੇਮੈਂਟ।
ਕੈਸ਼ ਵਾਲੇ ਬੰਦੇ ਦਾ ਕੋਈ ਉਹ ਨਹੀਂ ਹੈ। ਹਾਂ, ਕਿਉਂਕਿ ਅੱਜ ਕੱਲ ਦੁਨੀਆਦਾਰੀ ਤੇ ਇਮਾਨਦਾਰੀ ਰਹੀ ਨਹੀਂ।
ਯੈਸ, ਖਤਮ ਹੋ ਗਈ। ਨਾਲੇ ਨਾ ਸਾਨੂੰ ਫਟਾਫਟ ਪੈਸੇ ਫੜਾ ਕੇ ਕਹਿੰਦਾ ਛੇਤੀ ਚਲੋ, ਛੇਤੀ ਚਲੋ, ਚੱਲਣ ਵਾਲਾ, ਛੇਤੀ ਚਲੋ, ਛੇਤੀ ਚਲੋ, ਚੱਲਣ ਵਾਲਾ। ਐ ਕਰਨ ਲੱਗ ਗਿਆ ਸੀ ਕਿ ਇਹਨੂੰ ਕੀ ਹੋ ਗਿਆ ਐਡੀ ਛੇਤੀ।
ਇਹ ਇੱਥੇ ਇਹੀ ਜੇ ਉੱਥੇ ਬੱਬੂ ਦੀਦੀ ਹੁੰਦੀ, ਉਹਨੇ ਪਹਿਲਾਂ ਨੋਟ ਕਾਊਂਟ ਕਰਨੇ ਸੀ ਵੀ ਅਗਲੇ ਨੇ ਕਿੰਨੇ ਵਾਪਸ ਕੀਤੇ।
ਔਰ ਹਾਂ, ਤੇ ਫਿਰ ਅਸੀਂ ਇੱਕ ਚੀਜ਼ ਹੋਰ ਹੋਈ ਸਾਡੇ ਨਾਲ, ਮੈਂ ਕੁਝ ਖਾਸ ਨਹੀਂ, ਮਤਲਬ ਐਵੇਂ ਹੀ ਮਾੜੀ ਜੀ। ਔਰ ਉਹਨੂੰ ਅਸੀਂ ਕਿਹਾ ਚਾਰ ਟਿਕਟਾਂ, ਉਹਨੇ ਪੈਸੇ ਚਾਰ ਟਿਕਟਾਂ ਦੇ ਕੱਟੇ, ਪਰ ਉਹਨੇ ਸਾਨੂੰ ਟਿਕਟਾਂ ਤੇ ਨਹੀਂ ਦਿੱਤੀਆਂ।
ਫੇਰ ਕੌਣ ਗਿਆ, ਕੌਣ ਨਹੀਂ?
ਸਾਰੇ ਗਏ।
ਹੂੰ।
ਅਸੀਂ ਉਹਦੀ ਵੀ ਮੈਂ ਕਿਹਾ ਐਵੇਂ ਕਿ ਅਸੀਂ ਚਾਰਾਂ ਦੇ ਪੈਸੇ ਕਟਾ ਕੇ ਆਏ ਹਾਂ, ਸਗੋਂ ਦੀ ਤੇਰੇ ਤੋਂ ਲੈਣੇ ਨਹੀਂ ਆ ਪੈਸੇ ਅਸੀਂ।
ਹੂੰ।
ਫਿਰ ਉਹ ਕਹਿੰਦਾ ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਮੈਂ ਬੋਲ ਦਿੱਤਾ, ਮੈਂ ਬੋਲ ਦਿੱਤਾ ਜਾ ਕੇ। ਅਸੀਂ ਨੋਟ ਤਾਂ ਉਹਦੇ ਕਰ ਲਏ ਸੀ, ਉਹਨੇ ਸਾਨੂੰ ਪੈਸੇ ਘੱਟ ਦਿੱਤੇ ਆ।
ਹੂੰ।
ਪਰ ਅਸੀਂ ਕਿਹਾ ਚਲੋ ਹੁਣ ਆ ਹੀ ਗਏ ਆ, ਝੂਲਾ ਲੈ ਕੇ ਫੇਰ ਹੀ ਜਾਵਾਂਗੇ ਵੀ ਚੱਲਣਾ ਚੱਲਣ ਵਾਲਾ।
ਲੈ। ਹੂੰ।
ਚਲੋ ਗਾਈਜ਼, ਬਹੁਤ ਹੋ ਗਿਆ ਯਾਰ ਅੱਜ ਦਾ ਦਿਨ। ਮਤਲਬ ਪਹਿਲਾਂ ਸੁਬਾਹ ਹਨਾ ਗਈ ਸੀ, ਫਿਰ ਮੈਂ ਆਈ, ਫਿਰ ਮੇਲੇ ਤੇ ਵੀ ਘੁੰਮ ਆਏ ਆ, ਤਾਂ ਹੁਣ ਬਹੁਤ ਜ਼ਿਆਦਾ ਥਕਾਵਟ ਥਕਾਵਟ ਫੀਲ ਹੋ ਰਹੀ ਹੈ। ਵੀ ਹੁਣ ਸੌਂ ਜਾਈਏ ਫਟਾਫਟ। ਹੁਣ ਆਪਾਂ ਲਵਾਂਗੇ ਨੀਂਦ। ਤੁਸੀਂ ਜੇ ਲੱਗਦਾ ਕੋਈ ਮੇਲਾ ਮੂਲਾ ਲੱਗਿਆ, ਜਾ ਕੇ ਘੁੰਮ ਕੇ ਆਓ, ਪਰ ਛੁੱਟੇ ਪੈਸੇ, ਖੁੱਲੇ ਪੈਸੇ ਭਾਣ ਭੂਣ ਉਹਦੀ ਲੈ ਕੇ ਜਾਇਓ। ਤੇ ਟਿਕਟ ਕੱਟਣ ਵਾਲੇ ਬੰਦੇ ਤੇ ਕਦੇ ਭਰੋਸਾ ਨਹੀਂ ਕਰਨਾ, ਉਹਦੇ ਪੈਸੇ ਪਹਿਲਾਂ ਗਿਣਨੇ ਆ। ਜੇ ਜੀਪੇ ਕਰਨਾ ਤਾਂ ਕਰ ਲੈਣ, ਜੀਪੇ ਕਰੋ। ਦੂਜੀ ਗੱਲ ਇਹ ਵੀ ਰੋਟੀ ਪਾਣੀ ਖਾ ਕੇ ਨਾ ਜਾਓ, ਆ ਕੇ ਖਾਓ, ਨਹੀਂ ਤਾਂ ਫੀਲ ਹੁੰਦਾ।
ਸਪੈਸ਼ਲੀ ਆਲੂ ਵਾਲੇ ਪਰੌਂਠੇ ਤਾਂ ਫਿਰ ਜਮਾ ਹੀ ਨਹੀਂ।
ਉਹ ਵੀ ਰਾਤ ਨੂੰ। ਦੂਜੀ ਗੱਲ ਇਹ ਆ ਕਿ ਕੀ ਕਹਿਣ ਲੱਗੀ ਸੀ ਮੈਂ, ਦੂਜੀ ਗੱਲ ਕਿਹੜੀ ਹੈ? ਬਸ ਆਹੀ ਆ ਵੀ ਹਾਂ ਠੀਕ ਹੈ, ਆਪਣੀ ਲਾਈਫ ਨੂੰ ਖੁੱਲ੍ਹ ਕੇ ਜੀਓ, ਮਜ਼ੇ ਕਰੋ ਤੇ ਲਾਈਫ ਇੰਜੋਏ ਕਰੋ ਤੇ ਹੱਸਦੇ ਖੇਡਦੇ ਰਹੋ, ਸਾਡੇ ਵਲੌਗਸ ਵੇਖਦੇ ਰਹੋ ਤੇ ਮਿਲਦੇ ਹਾਂ ਆਪਾਂ ਕੱਲ ਵਾਲੇ ਵਲੌਗ 'ਚ। ਅੱਜ ਲਈ ਇੰਨਾ ਹੀ ਬਸ, ਮਿਲਦੇ ਹਾਂ ਕੱਲ ਵਾਲੇ ਵਲੌਗ 'ਚ। ਬਾਏ, ਗੁੱਡ ਨਾਈਟ, ਟਾਟਾ। ਭੁੱਲਣ ਨਹੀਂ ਦਿਸਿਆ ਕਈ ਦਿਨ ਦਾ। ਬਾਏ।